ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਔਰ ਇਹ ਬਰਗਾੜੀ ਜਿਹੜਾ ਉਸ ਬਰਗਾੜੀ ਤੋਂ 5 ਕਿਲੋਮੀਟਰ ਦੀ 4 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ। ਬਰਗਾੜੀ ਤੋਂ ਸਿੱਧੀ ਸੜਕ ਆ ਜਿਹੜੀ ਉਹ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਬਾਈ ਹੁਣਿਆਂ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਦੋ ਜਾਨਵਰ ਤੁਹਾਨੂੰ ਦਿਖਾਉਣੇ ਆ ਤੇ ਦਿਖਾਉਣੇ ਵੀ ਉਸ ਰੁੱਤ ਦੇ ਆ ਵੀ ਜਿਵੇਂ ਜਿਹੜੇ ਰੁੱਤ ਦੇ ਵਿੱਚ ਇਹ ਬਦਾਮਾਂ ਵਾਂਗੂ ਲੱਗਣਗੇ। ਮਿੱਤਰੋ, ਅੱਜ ਤੁਹਾਨੂੰ ਜਿਹੜੀ ਗਾਂ ਤਿਆਰ ਆ, ਇਹ ਗਾਂ ਦਾ ਵੀ ਪੂਰਾ ਚੰਗਾ ਟਿਕਾਣਾ ਵਾ, ਦੁੱਧ ਦਾ ਚੰਗਾ ਵੀ ਟਿਕਾਣਾ ਵਾ, ਤੇ ਇੱਕ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਗਾਂ ਵਿਖਾਉਣੀ ਆ। ਦੋ ਜਾਨਵਰਾਂ ਦੀ ਡਿਟੇਲ ਲੈ ਕੇ ਦਊਂਗਾ, ਦੋਵਾਂ ਜਾਨਵਰਾਂ ਦੇ ਬਾਰੇ ਪਹਿਚਾਣਾਂਗੇ ਆਪਾਂ ਬਾਈ ਤੋਂ ਕੀ ਗੱਲਬਾਤ ਆ। ਆਓ ਮਿਲਦੇ ਆ ਬਾਈ ਤੋਂ, ਪਹਿਲਾਂ ਮੁੱਢਲੀ ਜਾਣਕਾਰੀ ਲੈਂਦੇ ਆ, ਅਗਲੀ ਕਾਰਵਾਈ ਆਪਾਂ ਫੇਰ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਭਰਾ।
ਸਿਹਤਾਂ ਠੀਕ ਠਾਕ ਹੈ?
ਬਿਲਕੁਲ ਜੀ।
ਠੀਕ ਆ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਗੁਰਪ੍ਰੀਤ ਸਿੰਘ ਚਹਿਲ ਵੀਰੇ।
ਗੁਰਪ੍ਰੀਤ ਸਿੰਘ ਚਹਿਲ।
ਹਾਂਜੀ।
ਗੁਰਪ੍ਰੀਤ ਬਾਈ, ਇਹ ਗਾਂ ਕਿੰਨਵਾਂ ਸੂਆ ਸੂੰਦੀ ਆ ਬਾਈ?
ਦੂਜੇ ਵਾਸਤੇ ਗੱਭਣ ਆ ਵੀਰ।
ਦੂਜੇ ਸੂਏ ਵਾਸਤੇ ਗੱਭਣ ਤਿਆਰ ਆ ਹੈ?
ਹਾਂ, ਤਿਆਰ ਆ, 8-7 ਦਿਨ ਰਹਿੰਦੇ ਆ ਬਸ।
ਠੀਕ ਆ, 8-7 ਦਿਨ ਲੈਂਦੇ ਆ।
ਹਾਂਜੀ।
ਦੁੱਧ ਦਾ ਰਿਕਾਰਡ ਕੀ ਦੱਸਿਆ ਬਾਈ ਪਹਿਲੇ?
22 ਤੋਂ 23 ਲੀਟਰ ਦਿੱਤਾ ਵੀਰੇ ਪਹਿਲੇ ਸੂਏ।
ਠੀਕ ਆ, ਤੇ ਫੈਂਟ ਕਿੰਨੀ ਦੱਸੀ ਆ ਬਾਈ?
6-0 ਵੀਰੇ।
6-0 ਫੈਂਟ ਆਉਂਦੀ ਆ ਤੇ 22 ਤੋਂ 23 ਲੀਟਰ ਦਾ ਰਿਕਾਰਡ ਦੁੱਧ ਦਾ ਹੈ।
ਹਾਂਜੀ, ਦੁੱਧ ਆ ਜੀ, ਹਾਂ।
ਠੀਕ ਆ, ਪੁੱਛਿਆ ਜੀ ਕਿਹੜਾ ਲੱਗਿਆ ਇਹਦੇ?
ਨਹੀਂ, ਟੀਕਾ ਨਹੀਂ ਪੁੱਛਿਆ ਭਰਾ ਸੀਮਨ ਚੰਗਾ ਹੀ ਭਰਾਇਆ ਹੋਊਗਾ ਬੰਦਿਆਂ ਨੇ ਵੈਸੇ।
ਠੀਕ ਆ ਬਾਈ, ਠੀਕ ਆ ਵੀਰੇ। ਦਿਨ ਠੀਕ ਆ, ਮਤਲਬ ਘਰੇਲੂ ਸੀ ਜਾਂ ਫਾਰਮ ਦੀ ਗਾਂ?
ਘਰੇਲੂ, ਘਰੇਲੂ ਵੀਰੇ।
ਘਰੇਲੂ, ਠੀਕ ਆ ਬਾਈ।
ਹਾਂਜੀ।
ਤੇ ਕੀ ਰੇਟ ਰੱਖਾਂਗੇ ਉਸਤਾਦ ਇਹਦਾ?
ਰੇਟ ਇਹਦਾ ਵੀਰੇ ਲੈਣ ਦੇਣ ਹੀ ਆ ਬਸ, 82,000 ਚੋਂ ਮਾਣ ਤਾਣ ਹੀ ਹੋਊਗਾ।
ਠੀਕ ਆ, 82,000 ਦੇ ਵਿੱਚੋਂ ਮਾਨਤਾਨ ਹੋਊਗਾ।
ਅੱਜ ਦੇ ਦਿਨ ਦਾ, ਅੱਜ ਦਾ, ਹਾਂ। ਜੇ ਖੜ ਗਈ ਤਾਂ ਫਿਰ ਕੱਚਾ ਪਸ਼ੂ ਹਨਾ, ਉਹ ਹਿਸਾਬ ਨਾਲ ਹੋ ਜੂ।
ਹਾਂ ਠੀਕ ਆ ਬਾਈ, ਕੱਢੀ ਬਾਹਰੋਂ ਤੋਰੀਂ ਵੀਰੇ। ਲੈ ਵੀ ਮਿੱਤਰੋ, ਜਿਹੜੀ ਰੁੱਤ ਆ ਇਸ ਰੁੱਤ ਦੇ ਵਿੱਚ ਇਹ ਗਹਿਣਾ ਚੀਜ਼ ਸਮਝ ਲਿਓ ਕਰਮਾਂ ਵਾਲੀ ਨੂੰ। ਅੰਗ ਆ ਜਿਹੜਾ ਕ੍ਰਾਸ ਆ ਜਰਸੀ ਦੇ ਨਾਲ, ਥਣ ਦਾ ਥਣੋਸ ਜਿਹੜਾ ਸਾਈਜ਼ ਆ ਉਹ ਆਪਸੀ ਦੂਰੀ ਬਹੁਤ ਚੰਗੀ ਆ ਕਰਮਾਂ ਵਾਲੀ ਦੀ, ਦੇਖ ਸਕਦੇ ਆ ਮਿੱਤਰੋ ਤੁਸੀਂ। ਢਾਂਚਾ ਵੇਲ ਕੱਦ ਗਾਂ ਦਾ ਪੂਰਾ ਚੰਗਾ ਵਾ, ਇੱਕ ਸਿੰਗ ਦੀ ਫੋਟ ਆ ਤੇ ਮਿੱਤਰੋ ਥਣ ਥਨੋਟ ਵੀ ਪੂਰਾ ਚੰਗਾ ਲੱਗਾ ਹੋਇਆ ਗਾਂ ਨੂੰ, ਵਜੂਦ ਗਾਂ ਦਾ ਬਹੁਤ ਚੰਗਾ ਵਾ। 22-23 ਲੀਟਰ ਦੁੱਧ ਦਾ ਰਿਕਾਰਡ ਆ ਤੇ ਗਵਾਹੀ ਭਰਦਾ ਵਾ ਇਹਦਾ ਮਿੱਤਰੋ ਲੇਵਾ, ਇਹਦਾ ਜਿਹੜਾ ਟਿਕਾਣਾ ਜਿਹੜੀ ਉਹ ਗਵਾਹੀ ਭਰਦਾ ਵਾ ਵੀ ਵਾਕਈ ਗਾਂ ਦੁੱਧ ਵਾਲੀ ਆ ਮਿੱਤਰੋ। ਵਲ ਢਿੱਲਾਂ ਬਹੁਤ ਪਈਆਂ, ਲੇਵੇ ਦੀ ਤਿਆਰੀ ਬਹੁਤ ਚੰਗੀ ਕਰਨੀ ਆ। 7 ਤੋਂ 8 ਦਿਨ ਹਜੇ ਬਾਕੀ ਲੈਂਦੀ ਆ ਤੇ ਇਹਦੇ ਵਾਸਤੇ ਬਹੁਤ ਆ 7-8 ਦਿਨ ਮਿੱਤਰੋ ਆਪਣੇ ਵਾਸਤੇ ਥੋੜੇ ਹੁੰਦੇ ਆ ਕਿਉਂਕਿ ਇਹਨੇ ਤਿਆਰ ਹੋਣਾ ਵਾ।
ਠੰਡੀ ਸੀਲ ਆ, ਕੋਈ ਚੱਕਰ।
ਸਾਊਸ ਲੱਗ ਵੀ ਚੰਗੀ ਆ। 6-0 ਫੈਂਟ ਆ ਤੇ 6-0 ਫੈਂਟ ਦੇ ਨਾਲ ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ 45 ਕੁ ਰੁਪਈਆਂ ਦੇ ਆਸੇ-ਪਾਸੇ ਕਰਕੇ ਇਹਦਾ ਜਿਹੜਾ ਦੁੱਧ ਦਾ ਰੇਟ ਮਿਲ ਜਾਣਾ ਤੁਹਾਨੂੰ।
6.5 ਕੁਇੰਟਲ ਤੋਂ ਵਜਨ ਉੱਪਰ ਆ ਵੀਰ, ਫੀਤਾ ਮਾਰ ਕੇ ਵੇਖਿਆ ਅੱਜ ਹੀ।
ਠੀਕ ਆ ਬਾਈ। ਲੈ ਵੀ ਮਿੱਤਰੋ, 6.5 ਤੋਂ ਜਿਹੜਾ ਵਜਨ ਉੱਪਰ ਦੱਸ ਰਿਹਾ ਬਾਈ, ਵਾਕਈ ਗਾਂ ਢਿੱਡ ਦੇ ਵਿੱਚ ਵਜਨ ਵਜੂਦ ਬਹੁਤ ਚੰਗਾ ਵਾ ਗਾਂ ਦਾ।
ਉੱਪਰ ਹੈ।
ਰੇਟ ਜਿਹੜਾ 82,000 ਆ, ਉਹਦੇ ਵਿੱਚੋਂ ਮਾਣ ਤੇ ਤਾਣ ਬਾਕੀ ਆ। 2 ਨੰਬਰ ਤੇ ਗਾਂ ਬਾਈ ਜਿਹੜੀ।
ਹਾਂ, ਇਹ ਵੀਰੇ 6 ਮਹੀਨਿਆਂ ਦੀ ਗੱਭਣ।
ਜੀ।
ਹਾਂਜੀ, 6 ਕਿਲੋ ਦੁੱਧ ਆ ਜੀ।
6 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਹੀ ਦੁੱਧ ਆ ਹੈ।
ਹਾਂਜੀ।
ਇਹਦਾ ਤਾਜੀ ਦਾ ਦੁੱਧ ਦਾ ਰਿਕਾਰਡ ਕਿੰਨਾ ਕੁ ਸੀ ਬਾਈ?
ਇਹਦਾ ਵੀ 18-20 ਲੀਟਰ ਦਾ ਵੀਰੇ।
ਠੀਕ ਆ ਬਾਈ, ਸੂਏ ਕਿੰਨਵੇਂ ਲਈ ਗੱਭਣ ਆ ਵੀਰੇ?
ਹਾਂ, ਸੂਏ ਤੀਜੇ ਲਈ ਗੱਭਣ ਆ ਵੀਰੇ।
ਤੀਜੇ ਸੂਏ ਲਈ ਗੱਭਣ ਆ।
ਹਾਂਜੀ।
ਠੀਕ ਆ ਬਾਈ, ਲੈ ਵੀ ਮਿੱਤਰੋ 6 ਕਿਲੋ ਦੁੱਧ ਆ, 6 ਮਹੀਨਿਆਂ ਦੀ ਗੱਭਣ ਆ। ਵਜੂਦ ਇਹਦਾ ਵੀ ਗਾਂ ਦਾ ਚੰਗਾ ਵਾ। ਜੇ ਤੁਸੀਂ ਇਹ ਦੋਵੇਂ ਗਾਈਆਂ ਹੀ ਆਪਣਾ ਕੋਈ ਫਾਰਮ ਨਵਾਂ ਬਣਾ ਰਹੇ ਆ, ਉਸ ਨਵੇਂ ਫਾਰਮ ਦੇ ਵਿੱਚ ਇਹ ਅੰਗ ਨੂੰ ਯੂਜ਼ ਕਰ ਲੋਗੇ ਤਾਂ ਤੁਹਾਡਾ ਫੇਲ ਹੋਣ ਵਾਲਾ ਟਿਕਾਣਾ ਵਾ ਜਿਹੜਾ ਮਿੱਤਰੋ ਖਤਮ ਹੋ ਜਾਊਗਾ। ਫੇਲ ਹੋਣ ਵਾਲਾ ਡਰ ਆ ਜਿਹੜਾ ਉਹ ਖਤਮ ਹੋ ਜਾਊਗਾ। ਕਿਉਂ ਹੋ ਜਾਊਗਾ? ਇੱਕ ਤਾਂ ਇਹਨਾਂ ਨੇ ਰਿਪੀਟਿੰਗ ਨਹੀਂ ਲੈਣੀ, ਦੂਜੀ ਗੱਲ ਇਹ ਆ ਜਾਣੀ ਹੈ ਮਿੱਤਰੋ ਜਿਹੜਾ ਫੈਂਟ ਵਾਲਾ ਦੁੱਧ ਦੇਈ ਜਾਣਾ, ਤੇ ਤੀਜੀ ਗੱਲ ਇਹ ਹੋ ਜਾਂਦੀ ਆ ਵੀ ਜਿਹੜਾ ਮੌਸਮ ਆ ਜਿਹੜਾ ਆ ਗਿਆ ਅੱਗੇ ਆਪਾਂ ਨੂੰ ਫੁਹਾਰੇ ਲਾਉਣੇ ਪੈਂਦੇ ਆ, ਜਿਹੜੇ ਮੰਨ ਲਓ ਬਹੁਤ ਸਿਸਟਮ ਬਣਾਉਣੇ ਪੈਂਦੇ ਆ ਗਰਮੀ ਤੋਂ ਬਚਾਉਣ ਲਈ, ਪਰ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੋਣੀ, ਮੱਝ ਵਾਲਾ ਸਿਸਟਮ ਹੁੰਦਾ ਇਹਨਾਂ ਦਾ ਕਰਮਾਂ ਵਾਲੀਆਂ ਦਾ। ਦੋਵੇਂ ਗਾਈਆਂ ਦਾ ਪੂਰਾ ਚੰਗਾ ਟਿਕਾਣਾ ਵਾ ਮਿੱਤਰੋ। ਜਿਹੜੀ ਗਾਂ ਤੁਹਾਨੂੰ ਪਸੰਦ ਆਊਗੀ, ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਗੁਰਪ੍ਰੀਤ ਚਹਿਲ ਬਾਈ ਦੇ ਘਰੇ ਆ ਕੇ ਦੇਖ ਰੇਖ ਕਰਕੇ ਤੁਸੀਂ ਖਰੀਦ ਸਕਦੇ ਆ। ਨੰਬਰ ਦੇਈ ਵੀਰੇ ਆਪਣਾ।
99158 ਵੀਰ 14439 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
99158 14439।
ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲ ਤੇ ਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਫਿਰ ਮਿਲਦੇ ਆ ਕਿਸੇ ਨਵੇਂ ਵਿਸ਼ੇ ਦੇ ਨਾਲ।